ਅੱਜ ਪੰਜਾਬ ਸਰਕਾਰ ਜਿਹੜੀ ਹੈ ਕਾਲੇ ਪਾਣੀ ਨੂੰ ਬਚਾ ਰਹੀ ਹੈ ਤੇ ਲੋਕਾਂ ਨੂੰ ਜ਼ਹਿਰ ਦਵਾਉਣ ਦੇ ਕੰਮ ਕਰ ਰਹੀ ਹੈ।
ਤੁਸੀਂ ਗੰਦ ਪਾਓ ਤੇ ਉਹ ਗੰਦ ਪੰਜਾਬੀ ਚੱਕਣ, ਇਹ ਕਿੱਥੋਂ ਦੀ ਗੱਲ ਹੋ ਸਕਦੀ ਆ?
ਇਹਨਾਂ ਦੀ ਤਾਂ ਸੀਨਾ ਜ਼ੋਰੀ ਹੈ ਕਿ ਇਹ ਕਹਿੰਦੇ ਅਸੀਂ ਪਾਵਾਂਗੇ ਵੀ ਤੇ ਕਰ ਲਓ ਜੋ ਕਰਨਾ ਹੈ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਲੋਕਾਂ ਦੇ ਵਿੱਚ ਤਾਂ ਪ੍ਰਦੂਸ਼ਣ ਫੈਲਾਇਆ ਹੀ ਹੈ, ਚਾਹੇ ਹਵਾ ਦਾ ਹੋਵੇ ਤੇ ਚਾਹੇ ਪਾਣੀ ਦਾ ਹੋਵੇ।
ਇਹ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ। ਇਸ ਰੱਤੜੇ ਨੂੰ ਜਵਾਬ ਦੇਵਾਂਗੇ, ਉਹਦੇ ਦਫ਼ਤਰ ਜਾ ਕੇ ਵੀ ਦੇਵਾਂਗੇ, ਪੰਜਾਬ ਦੇ ਲੋਕਾਂ ਨੂੰ ਵੀ ਇਹਦੀ ਸ਼ਕਲ ਵਿਖਾਵਾਂਗੇ ਵੀ ਆਹ ਬੰਦਾ ਆ ਜਿਹੜਾ ਫਾਈਲਾਂ ਰੋਕ ਕੇ ਬੈਠਾ ਆ।
ਇਹ ਸਿਰਫ ਗੈਰ ਕਾਨੂੰਨੀ ਗੱਲਾਂ ਕਰਦੇ ਪਏ ਨੇ, ਸਿਰ ਬਿਨਾਂ ਸਿਰ ਪੈਰ ਦੀ ਗੱਲਾਂ ਕਰ ਰਹੇ ਨੇ। ਜਦੋਂ ਇਹਨਾਂ ਨੇ ਮੰਨ ਲਿਆ ਬੁੱਢੇ ਦਰਿਆ 'ਚ ਨਹੀਂ ਪਾਣਾ, ਫਿਰ ਤੁਸੀਂ ਕਿੱਦਾਂ ਪਾ ਰਹੇ ਹੋ? ਸਾਡਾ ਸਵਾਲ ਇਹੀ ਹੈ। ਸਰਕਾਰ ਦਾ ਅਸੀਂ ਮੰਨਦੇ ਹੀ ਨਹੀਂ, ਕਿਉਂਕਿ ਇਹਨਾਂ ਓਨਸ ਇਹਨਾਂ ਕੋਲ ਹੈ ਜਦੋਂ ਜਿਹੜਾ ਇਹਨਾਂ ਨੇ ਪਾਣੀ ਸੰਭਾਲਣਾ ਹੈ।
ਤੁਸੀਂ ਕਹਿੰਦੇ ਹੋ ਵੀ ਨਹੀਂ, ਕਤਲ ਦੀ ਛੱਡ ਕੇ ਕਰਪਸ਼ਨ ਦੀ ਲੜੋ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ welcome ਕਰਾਂਗੇ, ਧੰਨਵਾਦ ਕਰਾਂਗੇ, ਚੱਲ ਕੇ ਗੋਗੀ ਜੀ ਕੋਲ ਜਾਵਾਂਗੇ।
ਜੇ ਉਹ ਚੋਰ ਨੇ, ਉਹ ਹੁਣ ਦੂਜੇ ਵੱਲ ਦਾ ਇਲਜ਼ਾਮ ਲਾ ਰਹੇ ਨੇ।
ਜਿੱਦਣ ਇੱਕ ਬੰਦਾ ਵੀ ਟੰਗਿਆ, ਅਸੀਂ ਜਾਵਾਂਗੇ, ਪਰ ਜਦੋਂ ਕੀਤਾ ਹੀ ਕੁਝ ਨਹੀਂ, ਇਕੱਲਾ ਹੀ ਰੌਲਾ ਪਾਉਣਾ, ਫਿਰ ਉਹ ਗੱਲਾਂ ਨਹੀਂ ਬਣਦੀਆਂ।
ਇਹ ਇਹਨਾਂ ਨੂੰ ਸਿਰਫ ਇਹ ਲੱਗ ਰਿਹਾ ਕਿ ਦੂਜੇ ਦੇ ਉਲਝਣ ਉਂਗਲ ਚੱਕ ਦਿਓ ਤੇ ਅਸੀਂ ਪਾਕ ਸਾਫ ਹੋ ਜਾਵਾਂਗੇ।
ਸੋਲੂਸ਼ਨ ਦੇ ਵਿੱਚ ਅੱਸੀ ਪਰਸੈਂਟ ਮਸਲਾ ਉੱਥੇ ਹੱਲ ਹੁੰਦਾ ਹੈ ਜਦੋਂ ਤੁਸੀਂ ਇਲੀਗਲ ਕਨੈਕਸ਼ਨ ਕੱਟ ਦਿੰਦੇ ਹੋ।
Jan Hetaishi, ਟੀ ਆਰ ਪੀ नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਅੱਜ ਇੱਕ ਵਾਰੀ ਫੇਰ ਜੁੜੇ ਹਾਂ ਤੁਹਾਡੇ ਨਾਲ ਔਰ ਇਸ ਵਾਰੀ ਮੁੱਦਾ ਹੈਗਾ ਕਾਲਾ ਪਾਣੀ ਮੋਰਚਾ। ਜੀ ਹਾਂ, ਕਾਲਾ ਪਾਣੀ ਮੋਰਚਾ ਨੇ ਅੱਜ ਲੁਧਿਆਣਾ ਦੇ ਵਿੱਚ ਇੱਕ ਫੇਰ ਔਰ ਫੇਰ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਐਨਜੀਟੀ ਦੇ ਆਦੇਸ਼ਾਂ ਬਾਰੇ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੇ ਅ, ਅਫਸਰਾਂ ਬਾਰੇ ਬਹੁਤ ਸਾਰੇ ਸਵਾਲ ਕੀਤੇ, ਖੁਲਾਸੇ ਕੀਤੇ। ਸੋ ਜਾਣਦੇ ਹਾਂ ਟੀਮ ਨਾਲ, ਅ, ਜਿਹੜੀ ਖਾ- ਅ, ਕਾਲਾ ਪਾਣੀ ਟੀਮ ਹੈਗੀ ਹੈ, ਉਹਨਾਂ ਤੋਂ, ਮੋਰਚੇ ਦੀ ਟੀਮ ਤੋਂ ਜਾਣਦੇ ਹਾਂ ਕਿ ਕੀ ਅ, ਤ- ਤਾਜ਼ੇ ਆਰਡਰ ਕੀ ਹੈ ਤੇ ਪੋਲਿਊਸ਼ਨ ਕੰਟਰੋਲ ਬੋਰਡ ਦਾ ਉਹਦੇ ਵਿੱਚ ਰੋਲ ਕੀ ਹੈ। ਸਰ, ਨਮਸਕਾਰ।
ਨਮਸਕਾਰ ਜੀ।
ਜੀ।
ਜੀ ਸਰ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੁਸੀਂ, ਬੜੇ ਸਾਰੇ ਖੁਲਾਸੇ ਕੀਤੇ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਤੇ ਖਾਸ ਕਰਕੇ ਉਂਗਲਾਂ ਚੱਕੀਆਂ ਕਿ ਉਹ ਮਿਸ ਇੰਟਰਪ੍ਰੀਟੇਟ ਕਰ ਰਹੇ ਹੈ ਔਰ ਆਰਡਰ ਕੁਝ ਹੁੰਦੇ ਹੈ, ਦੱਸਦੇ ਕੁਝ ਹੈ। ਸੋ ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲੇ ਇਹ ਦੱਸ ਦਈਏ ਕਿ ਜਦੋਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਮਿਸ ਇੰਟਰਪ੍ਰੀਟ ਕਰ ਰਿਹਾ ਹੈ ਤੇ ਜਦੋਂ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਇੱਥੇ ਵੱਡਾ ਰੋਸ ਮਾਰਚ, ਜਿਹੜਾ ਮੋਰਚਾ ਨਿਕਲਿਆ ਕਾਲੇ ਪਾਣੀ ਨੂੰ ਬੰਨ੍ਹ ਲਾਉਣ ਦਾ, ਉਦੋਂ ਪੰਜਾਬ ਸਰਕਾਰ ਨੇ ਵੀ ਮਿਸ ਇੰਟਰਪ੍ਰੀਟ ਕੀਤਾ ਹੈ। ਪੰਜਾਬ ਸਰਕਾਰ ਕਾਲੇ ਪਾਣੀ ਦੇ ਰਾਖਾ ਹੀ ਬਣ ਚੁੱਕੀ ਹੈ, ਜਿਹੜੀ ਸਾਨੂੰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹਿੱਤਾਂ ਦੀ ਕੰਮ ਕਰਦੇ ਹਾਂ ਤੇ ਅਸੀਂ ਇਹ ਕਹਿੰਦੇ ਸੀ ਸੱਥਾਂ 'ਚ ਜਾ ਕੇ ਗੱਲ ਕਰਾਂਗੇ। ਅੱਜ ਪੰਜਾਬ ਸਰਕਾਰ ਜਿਹੜੀ ਹੈ ਕਾਲੀ ਕਾਲੇ ਪਾਣੀ ਨੂੰ ਰੋ- ਬ- ਬਚਾ ਰਹੀ ਹੈ ਤੇ ਲੋਕਾਂ ਨੂੰ ਜ਼ਹਿਰ ਦਵਾਉਣ ਦੇ ਕੰਮ ਕਰ ਰਹੀ ਹੈ। ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜਾ ਪੰਜਾਬ ਦੇ ਹਾਲਾਤ ਨੇ, ਚਾਹੇ ਉੱਨੀ ਸੌ ਚੁਹੱਤਰ ਦੇ ਕਾਨੂੰਨ ਬਣਨ ਤੋਂ ਬਾਅਦ ਅੱਜ ਤੱਕ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਤਾਂ ਲੋਕਾਂ ਦੇ ਵਿੱਚ ਤਾਂ ਪ੍ਰਦੂਸ਼ਣ ਫੈਲਾਇਆ ਹੀ ਹੈ, ਚਾਹੇ ਹਵਾ ਦਾ ਹੋਵੇ ਤੇ ਚਾਹੇ ਪਾਣੀ ਦਾ ਹੋਵੇ। ਅੱਜ ਤੱਕ ਸਾਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਇਹ ਦੱਸ ਦੇਵੇ ਕਿ ਕਿਹੜੀ ਫੈਕਟਰੀ ਉਹਨਾਂ ਨੇ ਸਜ਼ਾ ਦਵਾਈ ਹੈ। ਈਵਨ ਕਿ ਇਹਨਾਂ ਕੋਲ ਰਿਕਵਰੀ ਲੈਣੀ ਔਖੀ ਹੋ ਜਾਂਦੀ ਹੈ।
ਇਹ ਜੇ ਕਿਸੇ ਦੇ ਰਿਕਵਰੀ ਦੇ ਆਰਡਰ ਹੋ ਜਾਂਦੇ ਆ ਤੇ ਤਾਂ ਨਹੀਂ ਕੁਝ ਕਰ ਪਾਉਂਦੇ।
ਜੀ
ਹੁਣ ਤਾਂ ਸਿੱਧੇ ਸਿੱਧੇ ਆਰਡਰ ਬੰਦ ਕਰਨ ਦੇ ਹੋਏ ਹੋਏ ਸੀਗੇ, ਤੇ ਇਹਨਾਂ ਨੇ ਬੰਦ ਬੰਦ ਤਾਂ ਕੀ ਕਰਨਾ ਸੀ, ਜਿਹੜੀ ਬਹਾਦਰ ਕੇ ਡਾਈਂਗ ਹੈ ਉਹਨੂੰ ਬੰਦ ਨਾ ਕਰਨ ਦੇ ਰਾਹ ਦੱਸੇ ਕਿ ਤੁਸੀਂ ਇੱਦਾਂ ਦੇ ਆਰਡਰ ਲੈ ਕੇ ਆ ਜਾਓ, ਅਸੀਂ ਤੁਹਾਨੂੰ ਬੰਦ ਨਹੀਂ ਕਰਾਂਗੇ।
ਜੀ।
ਇਸ ਤੋਂ ਕੀ ਪਤਾ ਲੱਗਦਾ?
ਕਪਿਲ ਜੀ, ਮੈਂ ਪੁੱਛਣਾ ਚਾਹਾਂਗਾ, ਤੁਸੀਂ ਬਾਰ-ਬਾਰ ਕਹਿ ਰਹੇ ਹੋ ਬਹਾਦਰ ਕੇ ਰੋਡ, ਜਦ ਕਿ ਤਿੰਨ ਸੀਟੀਪੀ ਹੈ, ਤਾਜਪੁਰ ਰੋਡ ਵੀ, ਫੋਕਲ ਪੁਆਇੰਟ ਵੀ, ਸਿਰਫ ਬਹਾਦਰ ਕੇ ਰੋਡ ਨੂੰ ਹੀ ਇਹਨਾਂ ਨੇ ਕਿਉਂ ਇਹੋ ਜਿਹੇ ਤਰੀਕੇ ਦੱਸੇ, ਬਾਕੀਆਂ ਨੂੰ ਕਿਉਂ ਨਹੀਂ?
ਕਿਉਂਕਿ ਇਹ ਜਿਹੜੀ ਚਲਾਕੀਆਂ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ, ਇਹ ਆਮ ਲਾਈਨ ਨਾਲ ਹੀ ਹੋਈਆਂ ਹੋਈਆਂ। ਚਾਲੀ ਤੇ ਪੰਜਾਹ ਦੇ ਲਈ ਤਾਂ ਪਹਿਲੇ ਜਿਹੜਾ ਮਿਸ ਇੰਟਰਪ੍ਰੀਟ ਕਰਨ ਦੇ ਆਰਡਰ ਆਏ, ਮਤਲਬ ਜਿਹੜੇ ਆਰਡਰ ਸੀ ਇਹਨਾਂ ਨੂੰ ਜਾਣ ਕੇ ਜਿਹੜਾ ਗੁੰਮਰਾਹ ਕਰ ਰਹੇ ਸੀਗੇ, ਉਹ ਕਹਿੰਦੇ ਅਸੀਂ ਹੋਰ ਗੁੰਮਰਾਹ ਕਰ ਲਈਏ ਕਿ ਬਹਾਦਰ ਕੇ ਤੋਂ ਵੀ ਅਸੀਂ ਪੈਸੇ ਖਾ ਕੇ ਇਹਨਾਂ ਨੂੰ ਚੱਲਣ ਦਈਏ।
ਓਕੇ
ਇਹਨਾਂ ਅਸਲੀ ਅਸਲੀ ਮਕਸਦ ਇਹੀ ਹੈ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਚਾਹੁੰਦਾ ਕਿ ਪ੍ਰਦੂਸ਼ਣ ਹੁੰਦਾ ਰਹੇ, ਉਹਨਾਂ ਦੀ ਜੇਬਾਂ ਭਰਦੀਆਂ ਰਹਿਣ ਤੇ ਲੋਕੀ ਮਰਦੇ ਮਰਦੇ ਰਹਿਣ, ਇਹ ਕਰਕੇ ਹੈ।
ਜੀ ਜੀ ਜੀ
ਤੇ ਸਾਨੂੰ ਪਤਾ ਕਿ ਚਾਹੇ ਉਹ ਚਾਲੀ ਐਮ ਐਲ ਡੀ ਹੈ, ਚਾਹੇ ਪੰਜਾਹ ਐਮ ਐਲ ਡੀ ਤੇ ਚਾਹੇ ਪੰਦਰਾਂ ਐਮ ਐਲ ਡੀ, ਇਹ ਸਾਰੇ ਦੇ ਸਾਰੇ ਲੋਕਾਂ ਨੂੰ ਜ਼ਹਿਰ ਦੇ ਰਹੇ ਨੇ, ਲੋਕਾਂ ਨੂੰ ਮਾਰਨ ਦਾ ਕੰਮ ਕਰ ਰਹੇ ਨੇ।
ਜੀ।
ਇਹਨਾਂ ਦੇ ਖਿਲਾਫ ਤਾਂ ਕ੍ਰਿਮੀਨਲ ਪ੍ਰੋਸੀਕਿਊਸ਼ਨ ਇਮੀਡੀਏਟਲੀ ਸ਼ੁਰੂ ਹੋਣੀ ਚਾਹੀਦੀ ਹੈ।
ਸਰ, ਜਿਵੇਂ ਤੁਸੀਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕਿਹਾ, ਹੁਣ ਬੋਰਡ 'ਚ ਤਾਂ ਬਹੁਤ ਸਾਰੇ ਲੋਕ ਹੈ, ਤੁਸੀਂ ਮੇਨ ਇਹਦੇ ਵਿੱਚ ਕਲਪਰੇਟ ਕਿਹਨੂੰ ਮੰਨਦੇ ਹੋ, ਕਿੱਦਾਂ? ਕਿਉਂਕਿ ਬੋਰਡ ਦੇ ਵਿੱਚ ਤਾਂ ਹਜ਼ਾਰ ਬੰਦਾ ਹੋਏਗਾ, ਹੁਣ ਆਪਾਂ ਹਜ਼ਾਰ ਬੰਦੇ ਨੂੰ ਤਾਂ ਨਹੀਂ ਕਹਿ ਸਕਦੇ, ਮੇਨ ਕਿਹਦੀ ਭੂਮਿਕਾ ਕਿੱਦਾਂ ਦੀ ਰਹੀ ਹੈ?
ਸਰ, ਮੇਨ ਭੂਮਿਕਾ ਪਹਿਲੇ ਤਾਂ ਮੈਂਬਰ ਸੈਕਟਰੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਦੂਜਾ ਚੇਅਰਮੈਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਤੇ ਤੀਜਾ ਜਿਹੜਾ ਸਭ ਤੋਂ ਵੱਡਾ ਕਲਪ੍ਰੀਤ ਲੁਧਿਆਣੇ ਬੈਠਾ ਹੈ ਰਤਰਾ, ਮੈਂ ਉਹਨੂੰ ਸ਼੍ਰੀ ਵੀ ਨਹੀਂ ਕਹਾਂਗਾ, ਉਹਨੂੰ ਰਤਰਾ ਹੀ ਕਹਾਂਗਾ, ਕਿਉਂਕਿ ਉਹ ਬੰਦਾ ਜਿਹੜਾ ਹੈਗਾ ਲੋਕਾਂ ਨੂੰ ਜ਼ਹਿਰ ਦੇਣ ਦਾ ਕੰਮ ਕਰਵਾ ਰਿਹਾ ਇੰਡਸਟਰੀ ਦੇ ਥਰੂ।
ਜੀ ਜੀ ਹੂੰ ਜੀ ਜੀ ਉਹ ਕਿੱਦਾਂ?
ਉਹ ਕਿੱਦਾਂ ਜਦੋਂ ਬੰਦ ਹੀ ਨਹੀਂ ਕਰਾਊਗਾ, ਜਿਹੜਾ ਬੁੱਢੇ ਦਰਿਆ 'ਚ ਸਾਡਾ ਜ਼ਹਿਰ ਗਿਰ ਰਿਹਾ ਇਹਨਾਂ ਦਾ, ਇੰਡਸਟਰੀ ਵਾਲਿਆਂ ਦਾ, ਇਹ ਰਤਰੇ ਦੀ ਡਿਊਟੀ ਸੀਗੀ, ਰਤਰੇ ਨੂੰ ਚਾਹੀਦਾ ਸੀਗਾ ਕਿ ਉਹਨੂੰ ਬੰਦ ਕਰਨ ਦਾ।
ਜੀ ਜੀ
ਤੇ ਜਿਹੜਾ ਕਿ ਬੰਦ ਜਦੋਂ ਇਹਨਾਂ ਕੋਲ ਛੱਬੀ ਕਿੰਨੀ ਆ ਬਾਰਾਂ ਅਗਸਤ ਦੇ ਆਰਡਰ ਸੀਗੇ, ਤੇ ਜਿਹੜੇ ਇਹਨਾਂ ਨੂੰ ਸ਼ਾਇਦ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮਿਲ ਗਏ ਸੀਗੇ, ਤੇ ਉਸ ਤੋਂ ਬਾਅਦ ਸੀਪੀਸੀਬੀ ਨੇ ਦੁਬਾਰਾ ਇਹਨਾਂ ਨੂੰ ਰਿਮਾਈਂਡਰ ਦਿੱਤਾ ਕਿ ਤੁਸੀਂ ਇਹਦੇ ਤੇ ਕੀ ਕਾਰਵਾਈ ਹੈ, ਅਜੇ ਤੱਕ ਇਹਦਾ ਜਵਾਬ ਵੀ ਨਹੀਂ ਦਿੱਤਾ।
ਜੀ ਜੀ ਜੀ
ਇਹ ਸਟੈਚੂਟਰੀ ਬੋਡੀਆਂ ਜਿਹੜੀ ਇਹਨਾਂ ਦੇ ਉੱਤੇ ਬੈਠੀਆਂ, ਉਹਨਾਂ ਨੂੰ ਜਵਾਬ ਨਹੀਂ ਦਿੰਦੇ, ਆਮ ਲੋਕਾਂ ਨੂੰ ਤਾਂ ਕੀ ਜਵਾਬ ਦੇਣਾ ਇਹਨਾਂ ਨੇ।
ਜੀ ਜੀ
ਇਹਨਾਂ ਨੂੰ ਤਾਂ ਜੇਲ੍ਹ ਹੋਣੀ ਚਾਹੀਦੀ ਹੈ, ਤੇ ਚਾਹੇ ਜੇ ਜਿੱਦਾਂ ਕਹਿੰਦੇ ਨਾ ਪੁਰਾਣੇ ਜ਼ਮਾਨੇ 'ਚ ਕੋੜੇ ਮਾਰੇ ਜਾਂਦੇ ਸੀ, ਜੇ ਰੱਬ ਕਰੇ ਇੱਦਾਂ ਦਾ ਕੋਈ ਕਾਨੂੰਨ ਬਣ ਜਾਵੇ, ਇਹਨਾਂ ਨੂੰ ਕੋੜੇ ਮਾਰੇ ਜਾਣੇ ਚਾਹੀਦੇ ਆ।
ਜੀ ਜੀ। ਕਪਿਲ ਜੀ, ਮੈਂ ਬਾਕੀ ਵੀ ਬੈਂਸ ਸਾਹਿਬ ਵੀ ਖੜੇ ਆ, ਭਾਜੀ ਹੋਰੀ ਵੀ ਖੜੇ ਆ, ਮੈਂ ਇਹ ਪੁੱਛਣਾ ਚਾਹਾਂਗਾ ਕਿ ਨੋ ਡਾਊਟ ਮੁੱਦਾ ਬਹੁਤ ਵਧੀਆ ਹੈਗਾ, ਅਸੀਂ ਪਾਣੀ ਨੂੰ ਜਿਹੜਾ ਹੈਗਾ ਪਿਤਾ ਕਹਿੰਦੇ ਆ, ਅਸੀਂ ਵੀ ਪਾਣੀ ਸਭ ਦੇ ਲਈ ਇੱਕ ਬਰਾਬਰ ਆ, ਪਾਣੀ ਬਿਨਾਂ ਜੀਵਨ ਨਹੀਂ ਹੈ, ਪਰ ਕੀ ਇੰਡਸਟਰੀਆਂ ਬੰਦ ਕਰਾਉਣਾ ਇਹਦਾ ਇੱਕਮਾਤਰ ਵਿਕਲਪ ਹੈ? ਕਿ ਇੰਡਸਟਰੀਆਂ ਜੇ ਆਪਾਂ ਸਾਰੇ ਕਾਰੋਬਾਰ ਬੰਦ ਕਰ ਦਾਂਗੇ ਤੇ ਫਿਰ ਆਪਾਂ ਜੀਵਨ ਕਿੱਦਾਂ ਚੱਲੇਗਾ?
ਸਰ, ਇੰਡਸਟਰੀ ਦੀ ਪਰਿਭਾਸ਼ਾ ਸਮਝੋ ਪਹਿਲੇ।
ਜੀ
ਇੰਡਸਟਰੀ ਹੁੰਦੀ ਹੈ ਲੋਕਾਂ ਦੀ ਗਰੋਥ ਲਈ, ਡਿਵੈਲਪਮੈਂਟ ਆਫ ਕੰਟਰੀ।
ਜੀ ਜੀ
ਜੇ ਲੋਕੀ ਨਹੀਂ ਬਚੇ, ਡਿਵੈਲਪਮੈਂਟ ਕਾਹਦੀ ਹੋਣੀ ਹੈ?
ਬਿਲਕੁਲ ਠੀਕ ਹੈ
ਮੈਨੂੰ ਇੱਕ ਚੀਜ਼ ਦੱਸੋ, ਇਹਨਾਂ ਨੂੰ ਬੁੱਢੇ ਦਰਿਆ 'ਚ ਪਾਣੀ ਪਾਉਣ ਦੀ ਇਜਾਜ਼ਤ ਕਿਹਨੇ ਦਿੱਤੀ?
ਜੀ।
ਕਿਹੜੇ ਕਾਨੂੰਨ ਦੇ ਤਹਿਤ ਇਹਨਾਂ ਨੂੰ ਹੈਗੀ ਹੈ?
ਨਹੀਂ, ਉਹ ਕਹਿੰਦੇ ਆ ਕਿ ਸਾਨੂੰ ਕੋਈ ਇਜਾਜ਼ਤ ਨਹੀਂ ਸੀਗੀ ਬੁੱਢੇ ਪਾਣੀ ਨਾਲੇ ਦੇ ਵਿੱਚ ਪਾਉਣ ਦੀ।
ਹੂੰ
ਬੇਸਿਕਲੀ ਸਰਕਾਰ ਵੱਲੋਂ ਜਿਹੜਾ ਪ੍ਰੋਜੈਕਟ ਬਣਿਆ ਸੀ, ਸਰਕਾਰ ਵੱਲੋਂ ਇੱਕ ਜਿਹੜੀ ਹੈ ਨਹਿਰ ਬਣਾਈ ਜਾਣੀ ਸੀ, ਜਿਹਦਾ ਪ੍ਰੋਜੈਕਟ ਵੀ ਬਜਟ ਵੀ ਪਾਸ ਹੋਇਆ, ਪਰ ਸਰਕਾਰ ਨੇ ਕਿਉਂਕਿ ਉਹ ਬਣਾਈ ਨਹੀਂ, ਤੇ ਇਸ ਲਈ ਸਰਕਾਰ ਨੇ ਸ਼ਾਇਦ ਆਪਣੀ ਜਾਨ ਛੁਡਾਉਣ ਲਈ ਉਹਨਾਂ ਨੂੰ ਉਹ ਕਿਹਾ ਸੀਗਾ ਕਿ ਆਰਡਰ 'ਚ ਲਿਖਿਆ ਸੀ ਕਿ ਚੈਨਲ ਰਾਹੀਂ ਉਹ ਜਿਹੜਾ ਖੇਤੀਬਾੜੀ ਲਈ ਯੂਜ਼ ਹੋਏਗਾ ਪਾਣੀ, ਇਹ ਆਰਡਰ ਸੀਗੇ। ਪਰ ਉਹ ਕੀ ਹੈ, ਸਰਕਾਰ ਨੇ ਬਣਾਈ ਨਹੀਂ, ਸਰਕਾਰ ਨੇ ਆਪਣੀ ਜਾਨ ਸ਼ਾਇਦ ਜਾਂ ਕਿਸੇ ਅਫਸਰ ਨੇ ਬਚਾਉਣ ਲਈ ਮੌਕੇ ਤੇ ਨੇ ਉਹਨੇ ਕਹਿਤਾ ਜੀ ਤੁਸੀਂ ਬੁੱਢੇ ਨਾਲੇ 'ਚ ਪਾ ਦਿਓ, ਉਦੋਂ ਤੋਂ ਕੰਮ ਪੁੱਠਾ ਹੀ ਚਲੀ ਜਾਂਦਾ ਜੀ। ਜੋ ਮੇਰੀ ਜੋ ਇੰਡਸਟਰੀ ਕਲੇਮ ਕਰਦੀ ਹੈ।
ਆਹ ਕਾਗਜ਼ ਨੇ ਜੀ, ਇੱਕ ਵਾਰੀ ਨਜ਼ਰ ਮਾਰ ਲਓ, ਆਹ ਕਾਗਜ਼ ਨੇ ਜਿਹੜੇ ਇਹਨਾਂ ਕੋਲ ਪਏ ਨੇ, ਇਹਦੀ ਗੱਲ ਕਰ ਰਹੇ ਆ।
ਜੀ ਜੀ ਮੈਨੂੰ ਜੀ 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 ਜੀ
ਠੀਕ ਹੈ ਜੀ, ਤੁਸੀਂ ਪਹਿਲੇ ਪੁੱਛਿਓ ਉਹਨਾਂ ਨੂੰ। ਇਹਦੇ ਵਿੱਚ ਜਿਹੜੀ ਪਹਿਲੀ ਗੱਲ ਇਹ ਆਂਦੀ ਹੈ ਕਿ ਜਿਹੜੇ ਇਹਨਾਂ ਨੂੰ ਇੱਕ ਪ੍ਰਪੋਜ਼ਲ ਬਣੀ ਸੀਗੀ, ਇਹ ਚਾਹੇ ਇਹਨਾਂ ਨੇ ਕਿਸੇ ਨੂੰ ਰਿਸ਼ਵਤ ਦੇ ਕੇ ਬਣਵਾਈ ਹੈ, ਚਾਹੇ ਕਿੱਦਾਂ ਮਰਜ਼ੀ ਬਣੀ ਹੋਵੇ, ਉਹਦੇ ਤੇ ਮੈਂ ਸਵਾਲ ਨਹੀਂ ਕਰਦਾ।
ਜੀ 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 ਜੀ
ਪ੍ਰਪੋਜ਼ਲ ਇੱਕ ਬਣੀ ਸੀਗੀ ਕਿ ਇਹ ਕਿ ਲੋਅਰ ਬੁੱਢਾ ਦਰਿਆ ਦਾ ਚੈਨਲ ਬਣਾਇਆ ਜਾਏਗਾ, ਜਿਹੜਾ ਇਹ ਸ਼ੁਰੂ ਤੋਂ ਰੌਲਾ ਪੈਂਦਾ ਪਿਆ।
ਜੀ ਹਾਂ, ਚੈਨਲ ਬਣਾਇਆ ਜਾਏ, ਬਿਲਕੁਲ ਚੈਨਲ ਬਣਾਇਆ ਜਾਏ।
ਸਰ ਤੁਹਾਨੂੰ ਪਤਾ ਜੀ, ਕਾਨੂੰਨ ਕਹਿੰਦਾ ਹੈ ਜਿਹੜਾ ਸਾਡਾ ਕੈਨਾਲ ਐਂਡ ਇਰੀਗੇਸ਼ਨ ਜਿਹੜਾ ਡਰੇਨੇਜ ਐਕਟ ਇਹਨਾਂ ਦੇ ਵਿੱਚ ਹੀ ਲਿਖਿਆ ਹੋਇਆ ਹੈ, ਉੱਨੀ ਅਠਾਰਾਂ ਸੌ ਤਿਹੱਤਰ ਦਾ, ਉਹਦੇ ਵਿੱਚ ਨਾ I M O para number ਚਾਰ ਪੁਆਇੰਟ ਦੋ ਹੈ, ਜਿਹਦੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਚੀਫ ਇੰਜੀਨੀਅਰ ਤੋਂ ਥੱਲੇ ਕੋਈ ਵੀ ਆਫੀਸਰ, ਚਾਹੇ ਉਹਦੀ ਜਿੰਨੀ ਮਰਜ਼ੀ ਫਾਈਨੈਂਸ਼ੀਅਲ ਪਾਵਰ ਹੋਵੇ, ਨਵੀਂ ਡਰੇਨ ਬਣਾਉਣ ਦੀ ਇਜਾਜ਼ਤ ਦੇ ਨਹੀਂ ਸਕਦਾ।
ਹੂੰ ਜੀ ਜੀ ਹੂੰ
ਜਿਹੜੇ ਵੀ ਇਹਨਾਂ ਨੂੰ ਐਸਟੀਮੇਟ ਆਏ ਹੋਏ ਨੇ, ਉਹ ਐਸਟੀਮੇਟ ਜਿਹੜੇ ਨੇ ਉਹ ਕੈਨਾਲ ਆਫੀਸਰ ਦੇ ਨੇ, ਐਸ ਡੀ ਓ ਦੇ ਨੇ ਜਾਂ ਐਕਸੀਅਨ ਦੇ ਨੇ।
ਜੀ ਜੀ
ਉਹ ਇੱਕ ਐਸਟੀਮੇਟ ਨੇ, ਇੱਕ ਐਸਟੀਮੇਟ ਨੂੰ ਲੈ ਕੇ ਤੁਰੇ ਫਿਰਦੇ ਨੇ।
ਅੱਛਾ ਜੀ।
ਫਿਰ ਇਹਦੇ 'ਚ ਇਹ ਵੀ ਲਿਖਿਆ ਹੋਇਆ ਹੈ, if the farmers refuse to consume the said water, the onus of this will be entirely on the department responsible for carrying out operation supervision of the treatment plants.
ਜੀ ਜੀ ਜੀ
ਟਰੀਟਮੈਂਟ ਪਲਾਂਟ ਦੀ ਜਿਹੜੇ ਸੁਪਰਵਿਜ਼ਨ ਕਰ ਰਹੇ ਆ, ਜਿਹੜੇ ਚਲਾ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ।
ਹੂੰ
ਯਾਨੀ ਕਿ ਜਿਹੜੇ ਐਸ ਪੀ ਵੀ ਨੇ, ਜਿਹੜੇ ਚਾਲੀ ਐਮ ਐਲ ਡੀ, ਪੰਜਾਹ ਐਮ ਐਲ ਡੀ, ਪੰਦਰਾਂ ਐਮ ਐਲ ਡੀ, ਇਹਨਾਂ ਦੇ ਐਸ ਪੀ ਵੀ ਨੇ, ਇਹਨਾਂ ਦੀ ਜ਼ਿੰਮੇਵਾਰੀ ਹੋਏਗੀ। ਪੰਦਰਾਂ ਐਮ ਐਲ ਡੀ ਤਾਂ ਵੈਸੇ ਜ਼ੈਡ ਐਲ ਡੀ ਦਾ ਸੀਗਾ, ਚਾਲੀ ਤੇ ਪੰਜਾਹ ਵਾਸਤੇ ਇਹ ਕਾਗਜ਼ ਸੀਗੇ। ਇਹ ਕਾਗਜ਼ ਸਿਰਫ ਤੇ ਸਿਰਫ ਇਹਨਾਂ ਨੇ ਗੁੰਮਰਾਹ ਕਰਨ ਲਈ ਲੋਕਾਂ ਨੂੰ ਕਿਹਾ ਜੀ ਸਾਨੂੰ ਲੋਅਰ ਬੁੱਢਾ ਦਰਿਆ ਬਣ- ਬਣਾ ਕੇ ਦੇਣਾ ਹੈ। ਕੋਈ ਲੋਅਰ ਬੁੱਢਾ ਦਰਿਆ ਬਣਾਉਣ ਦੀ ਫਾਈਨਲ ਪ੍ਰਪੋਜ਼ਲ ਨਹੀਂ ਆਈ। ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦੀ ਹੁੰਦੀ ਹੈ ਤਾਂ ਜਾ ਕੇ ਕੰਮ ਸ਼ੁਰੂ ਹੁੰਦਾ।
ਠੀਕ ਹੈ ਜੀ।
ਇਹ ਨੋਟੀਫਿਕੇਸ਼ਨ ਦਿਖਾ ਦੇਣ ਸਰਕਾਰ ਦੀ ਜਿਹੜੀ ਆਈ ਹੋਈ ਹੈ।
ਜੀ
ਇੱਕ ਐਸਟੀਮੇਟ ਲੈ ਕੇ ਤੁਸੀਂ ਜਿਹੜਾ ਐਸਟੀਮੇਟ ਦਿਓਗੇ ਕਿ ਜਿਹੜਾ ਇੱਕ ਇਨਵਾਇਰਨਮੈਂਟ ਇੰਜੀਨੀਅਰ ਦਾ ਹੋਵੇ, ਚਾਹੇ ਕੈਨਾਲ ਜਿਹੜਾ ਐਸ ਡੀ ਓ ਦਾ ਹੋਵੇ, ਉਹ ਐਸਟੀਮੇਟ ਕੋਈ ਐਸਟੀਮੇਟ ਕੰਮ ਨਹੀਂ ਕਰਦਾ ਜੀ।
ਠੀਕ ਹੈ ਜੀ।
ਇਹ ਸਿਰਫ ਗੈਰ ਕਾਨੂੰਨੀ ਗੱਲਾਂ ਕਰਦੇ ਪਏ ਨੇ, ਸਿਰ ਬਿਨਾਂ ਸਿਰ ਪੈਰ ਦੀ ਗੱਲਾਂ ਕਰ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀ ਗੱਲਾਂ ਕਰਦੇ।
ਜੀ ਜੀ
ਜਦੋਂ ਇਹਨਾਂ ਨੇ ਮੰਨ ਲਿਆ ਬੁੱਢੇ ਦਰਿਆ 'ਚ ਨਹੀਂ ਪਾਣਾ, ਫਿਰ ਤੁਸੀਂ ਕਿੱਦਾਂ ਪਾ ਰਹੇ ਹੋ?
ਜੀ
ਸਾਡਾ ਸਵਾਲ ਇਹੀ ਹੈ, ਤੁਸੀਂ ਚਲਾਣਾ ਚਲਾਓ, ਲੋਅਰ ਬੁੱਢਾ ਦਰਿਆ ਤੁਹਾਡਾ ਬਣਾਉਣ ਦਾ ਕੰਮ ਸੀਗਾ
ਜਾਂ ਸਰਕਾਰ ਦਾ ਸੀਗਾ, ਤੁਸੀਂ ਜਾਣੋ।
ਜਾਂ ਸਰਕਾਰ ਦਾ ਅਸੀਂ ਮੰਨਦੇ ਹੀ ਨਹੀਂ, ਕਿਉਂਕਿ ਇਹਨਾਂ ਓਨਸ ਇਹਨਾਂ ਕੋਲ ਹੈ ਜਦੋਂ ਜਿਹੜਾ ਇਹਨਾਂ ਨੇ ਪਾਣੀ ਸੰਭਾਲਣਾ ਹੈ, ਜਦੋਂ ਇਹ 'ਚ ਹੀ ਲਿਖਿਆ ਹੋਇਆ ਹੈ, ਸਰਕਾਰ ਦਾ ਤਾਂ ਕੰਮ ਤਾਂ ਵੀ ਨਹੀਂ ਹੋਣਾ ਸੀਗਾ।
ਓਕੇ, ਠੀਕ ਹੈ ਜੀ।
ਇਹਨਾਂ ਨੂੰ ਪੁੱਛਿਆ ਜਾਵੇ ਕਿ ਫਾਰਮਰ ਤੋਂ ਇਹਨਾਂ ਨੇ ਕਦੇ ਸਰਵੇ ਕਰਵਾਇਆ ਕਿ ਕਿੰਨਾ ਨੇ ਪਾਣੀ ਯੂਜ਼ ਕਰਨਾ ਸੀ?
ਉਹ ਨਾਲੇ ਇਹਨਾਂ ਦਾ ਗੰਦ ਆਪਾਂ ਥੋੜ੍ਹੀ ਚੱਕਣਾ ਹੈ।
ਹਾਂ।
ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਇਹਨਾਂ ਦੀ ਹਿੰਮਤ ਕਿਵੇਂ ਪੈਣੀ ਚਾਹੀਦੀ ਆ? ਅਸੀਂ ਪਿਛਲੇ ਤੇਰਾਂ ਸਾਲਾਂ ਦਾ ਹਿਸਾਬ ਲੈਣਾ ਇਹਨਾਂ ਕੋਲੋਂ। ਤੁਸੀਂ ਗੰਦ ਪਾਓ ਤੇ ਉਹ ਗੰਦ ਪੰਜਾਬੀ ਚੱਕਣ, ਇਹ ਕਿੱਥੋਂ ਦੀ ਗੱਲ ਹੋ ਸਕਦੀ ਆ? ਸਾਰਾ ਕੁਝ ਤੁਹਾਡਾ ਗੈਰ ਕਾਨੂੰਨੀ ਹੈ। ਅੰਦਰ ਜਿਹੜਾ ਤੁਸੀਂ ਅੱਗ ਲਾਉਂਦੇ ਹੋ, ਜਿਹੜਾ ਫਿਊਲ ਵਰਤਦੇ ਹੋ, ਉਹ ਤੁਸੀਂ ਗੈਰ ਕਾਨੂੰਨੀ ਵਰਤੀ ਜਾਂਦੇ ਹੋ। ਫਿਰ ਤੁਹਾਡੀ ਹਿੰਮਤ ਪੈਣ ਡਈ ਆ ਵੀ ਗੰਦ ਅਸੀਂ ਪਾਈਏ, ਚੱਕੀਏ ਪੰਜਾਬ ਦੇ ਲੋਕ।
ਜੀ
ਇਹ ਨਹੀਂ ਹੋਣਾ ਚਾਹੀਦਾ। ਅੱਜ ਸਰਕਾਰ ਆ ਰਤੜਾ ਮੁੱਖ ਮੰਤਰੀ ਬਣਿਆ ਫਿਰਦਾ, ਇਹ ਇਕੱਲਾ ਹੀ ਮੁੱਖ ਮੰਤਰੀ ਬਣ ਗਿਆ। ਕਿੰਨੇ ਮੁੱਖ ਮੰਤਰੀ ਆ? ਹਰ ਅਹੁਦੇ ਦੇ ਮੁੱਖ ਮੰਤਰੀ ਬਹਿਣ ਲੱਗ ਪਿਆ। ਕਿਉਂ? ਕਿਉਂਕਿ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ। ਇਸ ਰਤੜੇ ਨੂੰ ਜਵਾਬ ਦੇਵਾਂਗੇ, ਉਹਦੇ ਦਫ਼ਤਰ ਜਾ ਕੇ ਵੀ ਦੇਵਾਂਗੇ, ਪੰਜਾਬ ਦੇ ਲੋਕਾਂ ਨੂੰ ਵੀ ਇਹਦੀ ਸ਼ਕਲ ਵਿਖਾਵਾਂਗੇ ਵੀ ਆਹ ਬੰਦਾ ਆ ਜਿਹੜਾ ਫਾਈਲਾਂ ਰੋਕ ਕੇ ਬੈਠਾ ਆ।
ਜੀ ਜੀ ਬੈਂਸ ਸਾਹਿਬ, ਬਹੁਤ ਚੰਗੀ ਗੱਲ ਕੀਤੀ ਹੈ। ਮੈਂ ਇਹ ਪੁੱਛਣਾ ਚਾਹਾਂਗਾ, ਡਾਈਂਗ ਇੰਡਸਟਰੀ ਦਾ ਇੱਕ ਆਰੋਪ ਹੈ ਜਾਂ ਉਹਨਾਂ ਦੇ ਇੱਕ ਉਹਨਾਂ ਦਾ ਵੀ ਪੱਖ ਹੈ, ਉਹ ਕਹਿੰਦੇ ਕੱਲੀ ਡਾਈਂਗ ਇੰਡਸਟਰੀ ਨੂੰ ਹੀ ਕਿਉਂ ਟਾਰਗੇਟ ਬਣਾਇਆ ਜਾ ਰਿਹਾ?
ਦੇਖੋ, ਦਸ ਸਾਲ ਹੋ ਗਏ ਆ, ਜਦੋਂ ਅਸੀਂ ਜੀਰੇ ਗਏ ਸੀ, ਉਹ ਤਾਂ ਨਹੀਂ ਡਾਈਂਗ ਵਾਲੇ, ਉਹ ਵੀ ਵਿੱਚ ਹੀ ਹੈ। ਸੋਲਿਡ ਵੇਸਟ ਮੈਨੇਜਮੈਂਟ ਦੀ ਲੜਾਈ ਲੜਦੇ ਪਏ ਆ, ਉਹ ਤਾਂ ਨਹੀਂ ਡਾਈਂਗ ਵਾਲੇ। ਇਲੈਕਟ੍ਰੋਪਲੇਟਿੰਗ ਆ, ਡੇਅਰੀ ਵਾਲੇ ਆ। ਸਾਡੀ ਤਾਂ ਲੜਾਈ ਸਾਰਿਆਂ ਨਾਲ ਚੱਲਦੀ ਪਈ ਆ, ਵੱਖਰੀਆਂ ਵੱਖਰੀਆਂ ਸਟੇਜਿਸ 'ਚ ਆ।
ਜੀ
ਜੀਰੇ ਦਾ ਤਾਂ ਹੁਣ ਨਤੀਜਾ ਵੀ ਛੇਤੀ ਆ ਜਾਣਾ, ਮਾਰਚ ਦੇ ਲਾਗੇ ਜਾਗੇ ਉਹਦਾ ਰਿਜ਼ਲਟ ਆ ਜਾਣਾ।
ਜੀ
ਜਦੋਂ ਅਸੀਂ ਕੋਈ ਕਾਤਲ ਫੜਦੇ ਆ, ਉਹ ਕਾਤਲ ਕਹਿ ਸਕਦਾ ਵੀ ਕਤਲ ਹੋਰ ਵੀ ਬਹੁਤ ਜਗ੍ਹਾ ਹੋਏ ਆ, ਪਰ ਉਹ ਇਹ ਥੋੜ੍ਹੀ ਕਹਿ ਸਕਦਾ ਵੀ ਇਹਦੇ ਨਾਲ ਮੇਰੀ ਸਜ਼ਾ ਨਾ ਮਿਲੇ ਤੇ ਮੈਂ ਬੇਕਸੂਰ ਆ।
ਠੀਕ ਹੈ ਜੀ, ਬਿਲਕੁਲ ਜੀ।
ਇਹਦਾ ਤਾਂ ਕੋਈ ਜਵਾਬ ਨਹੀਂ ਨਾ।
ਗੱਲਬਾਤ ਕਰਦੇ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਹ ਸਾਰਾ ਸਿਸਟਮ ਹੈਗਾ, ਹੁਣ ਇਹਦੇ ਵਿੱਚ ਅਗਲੀ ਰਣਨੀਤੀ ਕੀ ਹੈ ਹੁਣ?
ਰਣਨੀਤੀ ਸਿੱਧੀ ਪੱਧਰੀ ਹੈ ਜੀ।
ਜੀ
ਮੋਰਚਾ ਲਾਇਆ ਸੀ ਇੱਥੇ, ਲੁਧਿਆਣੇ ਦੇ ਮਾਲਵੇ ਦੇ ਲੋਕ ਆਏ ਸੀ। ਇਸ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਵੱਡੀ ਯਾਤਰਾ ਕੱਢਾਂਗੇ, ਉਹਦਾ ਨਾਂ ਹੋਊਗਾ ਵਹਿਣ। ਸਾਰੇ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਪੰਜਾਬ ਦੇ ਇੱਕ ਸਿਰੇ ਤੋਂ ਸ਼ੁਰੂ ਹੋਵਾਂਗੇ, ਰਾਜਸਥਾਨ ਤੱਕ ਜਾਵਾਂਗੇ। ਜਿੰਨੇ ਧਰਮ ਗੁਰੂ ਆ, ਚਾਹੇ ਰਾਜਸਥਾਨ ਹੈ ਚਾਹੇ ਪੰਜਾਬ ਹੈ, ਉਹਨਾਂ ਦੇ ਨਾਲ ਅਸੀਂ ਰਾਬਤਾ ਕਰਾਂਗੇ, ਉਹਨਾਂ ਦੇ ਕੋਲ ਜਾਵਾਂਗੇ, ਉਹਨਾਂ ਦਾ ਆਸ਼ੀਰਵਾਦ ਲਵਾਂਗੇ। ਨੰਬਰ ਤਿੰਨ, ਅਸੀਂ ਇਹਨਾਂ ਨੂੰ ਕਿਹਾ ਵੀ ਪੰਜਾਬ ਦੇ ਵਿੱਚ ਇਹਨੇ ਮਾਰ ਕੀਤੀ ਬੁੱਢੇ ਦਰਿਆ ਨੇ, ਉਹਦੀ ਗਿਣਤੀ ਕਰਾਓ ਮਰੀਜ਼ਾਂ ਦੀ, ਇਹਨਾਂ ਨੇ ਨਹੀਂ ਕਰਾਈ। ਹੁਣ ਭਗਵੰਤ ਮਾਨ ਦੀ ਫੋਟੋ ਲਾ ਕੇ ਪਾਣੀਆਂ ਦਾ ਰਾਖਾ, ਕਾਲੇ ਪਾਣੀਆਂ ਦਾ ਰਾਖਾ ਲਿਖ ਕੇ ਥੱਲੇ ਕੈਂਸਰ ਦੇ ਮਰੀਜ਼ ਇਲਾਕੇ 'ਚ ਕਿੰਨੇ ਆ, ਹੈਪੇਟਾਈਟਸ ਦੇ ਕਿੰਨੇ ਆ, ਸਕਿਨ ਪ੍ਰੋਬਲਮ ਕਿੰਨੀ ਹੈ, ਅਪੰਗ ਬੱਚੇ ਕਿੰਨੇ ਹੈ, ਉਹ ਗਿਣਤੀ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਬੇਨਤੀ ਕਰਾਂਗੇ ਵੀ ਆਪਣੀ ਆਪਣੀ ਗਿਣਤੀ ਆਪਣੇ ਚੁਰਾਹਿਆਂ ਤੇ, ਚੌਂਕਾਂ ਤੇ ਲਾਉਣੀ ਸ਼ੁਰੂ ਕਰੋ।
ਜੀ। ਅੱਜ ਤੁਸੀਂ ਖੁਲਾਸਾ ਕੀਤਾ ਕਿ ਐਨਜੀਟੀ ਦੇ ਆਰਡਰ ਆਏ ਆ ਕਿ ਤੇਈ ਦਸੰਬਰ ਤੱਕ ਜਿਹੜੇ ਇਹਨਾਂ ਨੂੰ ਕਨੈਕਸ਼ਨ ਕੱਟਣੇ ਆ, ਤੇ ਜੇ ਨਹੀਂ ਕੱਟਦੇ ਪੋਲਿਊਸ਼ਨ ਕੰਟਰੋਲ ਬੋਰਡ, ਕਿਉਂਕਿ ਐਨਜੀਟੀ ਤਾਂ ਕੋਰਟ ਦਾ ਹੈ, ਕੋਰਟ ਦਾ ਆਰਡਰ ਦੇ ਸਕਦੀ ਹੈ, ਜਿਵੇਂ ਤੁਸੀਂ ਕਿਹਾ ਕਿ ਰਤੜਾ ਤੇ ਜਾਂ ਹੋਰ ਅਧਿਕਾਰੀਆਂ ਤੇ ਆਰੋਪ ਲਗਾਏ, ਕੱਲ੍ਹ ਨੂੰ ਜੇ ਨਹੀਂ ਕੱਟੇ ਜਾਂਦੇ ਕਨੈਕਸ਼ਨ, ਫਿਰ ਅਗਲਾ ਐਕਸ਼ਨ ਕੀ ਕਰੋਗੇ?
ਸਰ, ਫਿਰ ਅਸੀਂ ਰਤੜੇ ਦੇ ਖਿਲਾਫ ਖਾਸ ਕਰਕੇ ਸੈਕਸ਼ਨ ਛੱਬੀ ਐਨਜੀਟੀ ਦਾ ਐਕਟ ਹੈ, ਐਨਜੀਟੀ ਦੇ ਹੁਕਮਾਂ ਨੂੰ ਦੀ ਅਵਹੇਲਣਾ ਕਰਨ ਦਾ, ਉਹਦੇ ਖਿਲਾਫ ਅਸੀਂ ਸਪੈਸ਼ਲ ਇੱਕ ਆਪਣੀ ਇਹਦੇ 'ਚ ਐਪਲੀਕੇਸ਼ਨ ਲਗਾ ਕੇ ਉਹਨੂੰ ਦੋਸ਼ੀ ਸਾਬਿਤ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਦੇ ਇਹ ਕਰਕੇ ਹੀ ਜਿਹੜਾ ਹੈਗਾ ਸਾਰਾ ਕੰਮ ਲੁਧਿਆਣੇ ਦੇ ਵਿੱਚ ਗੰਦ ਪੈਂਦਾ ਹੁਣ ਚੱਲ ਰਿਹਾ।
ਜੀ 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 ਹੂੰ ਜੀ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੰਗਰੇਜ਼ੀ ਦੇ ਵਰਡ ਨੇ ਕੋਲੂਜਨ ਤੇ ਕਨਾਈਵੈਂਸ, ਜਿਹਨੂੰ ਮਿਲੀ ਭੁਗਤ ਪੰਜਾਬੀ 'ਚ ਕਹਿੰਦੇ ਆ। ਇਹ ਪੀਪੀਸੀਬੀ ਦੀ ਤੇ ਸਰਕਾਰ ਦੀ ਜਿਹੜੇ ਆ ਮਾਫੀਆ ਚੱਲ ਰਿਹਾ ਹੈ, ਜਿਹਨੂੰ ਜਿਹਨੂੰ ਇੰਡਸਟਰੀ ਵੀ ਕਹਿ ਦਿੰਦਾ ਜਾਂਦਾ ਅੱਜ ਕੱਲ੍ਹ ਵੀ ਡਾਈਂਗ ਇੰਡਸਟਰੀ ਤਕਰੀਬਨ ਤਕਰੀਬਨ ਮਾਫੀਆ ਦੇ ਸਟਾਈਲ 'ਚ ਆਪਰੇਟ ਹੋ ਰਹੀ ਹੈ।
ਅੱਛਾ ਜੀ।
ਤੇ ਜੇ ਉਹ ਮਾਫੀਆ ਸਰਕਾਰ ਨਾਲ ਰਲ ਕੇ ਲੋਕਾਂ ਨੂੰ ਮਾਰਨ ਦਾ ਕੰਮ ਕਰੂਗਾ, ਤਾਂ ਪੀਪੀਸੀਬੀ ਦੀ ਮਿਲੀ ਭੁਗਤ ਜਿਹੜੀ ਹੈ ਉਹਨੂੰ ਜੱਗ ਜ਼ਾਹਰ ਕਰਨਾ, ਉਹਦੇ ਉੱਤੇ ਕ੍ਰਿਮੀਨਲ ਪ੍ਰੋਸੀਕਿਊਸ਼ਨ ਲਗਾਣੀ, ਉਹਦੇ ਅਫਸਰਾਂ ਦੇ ਉੱਤੇ ਪਰਸਨਲੀ ਕ੍ਰਿਮੀਨਲੀ ਕ੍ਰਿਮੀਨਲ ਪ੍ਰੋਸੀਕਿਊਸ਼ਨ ਨੂੰ ਪ੍ਰੂਵ ਕਰਨਾ ਕੋਰਟ ਦੇ ਵਿੱਚ, ਉਹ ਕੰਮ ਕਰਨ ਦਾ ਕੰਮ ਅਸੀਂ ਅੱਗੋਂ ਤਿਆਰੀ ਕਰਾਂਗੇ, ਕਿਉਂਕਿ ਇਹਨਾਂ ਨੇ ਜਿਹਨੂੰ ਕਹਿੰਦੇ ਨੇ ਅੱਤ ਚੱਕੀ ਹੋਈ ਹੈ।
ਜੀ ਜੀ
ਇਹ ਠੀਕ ਹੈ ਕਿ ਪੋਲੂ ਇਹ ਇੰਡਸਟਰੀ ਵਾਲੇ ਕਹਿੰਦੇ ਦੇਖੋ ਜੀ ਸਾਡੇ ਤੋਂ ਤਾਂ ਬਹੁਤ ਪੈਸੇ ਲੈਂਦੇ ਆ, ਰਿਸ਼ਵਤ ਲੈਂਦੇ। ਭਾਈ ਤੁਸੀਂ ਦਿੰਦੇ ਹੋ ਤੇ ਉਹ ਲੈਂਦੇ ਆ, ਤਾੜੀ ਇੱਕ ਹੱਥ ਨਾਲ ਤਾਂ ਨਹੀਂ ਵੱਜ ਰਹੀ।
ਜੀ ਜੀ
ਤੁਸੀਂ ਦੇ ਰਹੇ ਹੋ, ਉਹ ਲੈ ਰਹੇ ਆ। ਅਸੀਂ ਤਾਂ ਮਿਲੀ ਭੁਗਤ ਦਾ ਇਲਜ਼ਾਮ ਲਗਾ ਰਹੇ ਹਾਂ, ਉਹ ਅਸੀਂ ਪ੍ਰੂਵ ਕਰਾਂਗੇ, ਬਿਲਕੁਲ ਕਰਾਂਗੇ।
ਜੀ। ਗੱਲਬਾਤ ਕਰੀਏ ਤੇ ਇੱਥੇ ਵੀਡੀਓ ਇੱਕ ਹੋਰ ਵੀ ਬੜੀ ਸ਼ੇਅਰ ਹੋਈ ਸੀ, ਮੇਰੀ ਹੋਈ ਸੀਗੀ, ਤੁਸੀਂ ਲੋਕਾਂ ਨੇ ਮੇਰੇ ਤੇ ਵੀ ਕਿਹਾ ਸੀਗਾ, ਉਂਗਲਾਂ ਚੱਕੀਆਂ ਸੀਗੀਆਂ। ਅ, ਸਿੱਧੀ ਜਿਹੀ ਗੱਲ ਹੈ, ਜੋ ਸੀਗੀ ਉਹ ਸੀਗਾ, ਸੱਚ ਤੋਂ ਮੁਕਰਿਆ ਨਹੀਂ ਜਾ ਸਕਦਾ। ਆਰੋਪ ਤੁਹਾਡੇ ਤੇ ਵੀ ਲੱਗੇ ਸੀਗੇ, ਜਿਹੜੀ ਵੀਡੀਓ ਵੀ ਸ਼ਾਇਦ ਸਾਡੀ ਵਾਇਰਲ ਹੋਈ ਸੀ, ਉਹ ਤੁਸੀਂ ਸਾਰਿਆਂ ਨੇ ਸ਼ੇਅਰ ਵੀ ਕੀਤੀ ਸੀ, ਉਹਦੇ ਬਾਰੇ ਕੀ ਕਹੋਗੇ?
ਮੈਂ ਦੱਸ ਦਿੰਦਾ ਜੀ।
ਜੀ।
ਜਿਹੜੀ ਗੱਲਾਂ ਇੱਕ ਪਾਸੇ ਤਾਂ ਇੰਡਸਟਰੀ ਵਾਲੇ ਕਹਿੰਦੇ ਨੇ ਜੀ ਇਹ ਬਲੈਕਮੇਲਰ ਨੇ।
ਜੀ।
ਜੇ ਬਲੈਕਮੇਲਰ ਨੇ, ਸਾਨੂੰ ਬੁਲਾਉਂਦੇ ਕਿਉਂ ਪਏ ਨੇ?
ਜੀ।
ਜੇ ਬਲੈਕਮੇਲਰ ਨੇ, ਜੇ ਜਿਹੜਾ ਬਲੈਕਮੇਲਰ ਦੀ ਗੱਲ ਤਾਂ ਉਹੀ ਕਰੂਗਾ ਨਾ ਜਿਹੜਾ ਇਹ ਰੋਲਾ ਪਾ ਰਿਹਾ। ਜੇ ਉਹ ਚੋਰ ਨੇ, ਉਹ ਹੁਣ ਦੂਜੇ ਵਾਲੇ ਦਾ ਇਲਜ਼ਾਮ ਲਾ ਰਹੇ ਨੇ।
ਜੀ।
ਠੀਕ ਹੈ ਜੀ। ਜੇ ਸਾਫ਼ ਸੁਥਰੇ ਹੁੰਦੇ, ਨਾ ਤਾਂ ਸੀਪੀਸੀਬੀ ਉਹਨਾਂ ਦੇ ਕਨੈਕਸ਼ਨ ਕੱਟਣ ਦੀ ਗੱਲ ਕਰਦਾ ਤੇ ਨਾ ਹੀ ਐਨਜੀਟੀ ਦੇ ਵਿੱਚ ਅੱਜ ਇੱਦਾਂ ਦੇ ਹੁਕਮ ਆ ਰਹੇ ਹੁੰਦੇ। ਇਹ ਇਹਨਾਂ ਨੂੰ ਸਿਰਫ ਇਹ ਲੱਗ ਰਿਹਾ ਕਿ ਦੂਜੇ ਦੇ ਉਲਝਣ ਉਂਗਲ ਚੱਕ ਦਿਓ ਤੇ ਅਸੀਂ ਪਾਕ ਸਾਫ਼ ਹੋ ਜਾਂਗੇ। ਜਿਹੜੇ ਮਾਫੀਆ, ਜਿਹੜੇ ਕਿ ਕਦ ਲੋਕਾਂ ਦੇ ਕਾਤਲ ਨੇ, ਜਦੋਂ ਅਸੀਂ ਉਹਨਾਂ ਦੀ ਗੱਲ ਨਹੀਂ ਸੁਣੀ, ਉਹਨਾਂ ਨਾਲ ਅਸੀਂ ਮੀਟਿੰਗਾਂ ਕਰਨ ਤੋਂ ਨਾ ਕਰਤੀ, ਅੱਜ ਉਹਨਾਂ ਨੂੰ ਇਹ ਹੋ ਗਿਆ ਕਿ ਅਸੀਂ ਰੋਲਾ ਪਾ ਦਈਏ ਜੀ ਇਹ ਬਲੈਕਮੇਲਰ ਨੇ। ਜੇ ਬਲੈਕਮੇਲਰ ਨੇ ਸਾਬਤ ਕਰਦੇ, ਇੱਕ ਵੀ ਸਾਡੇ ਵੱਲੋਂ ਫੋਨ ਕਾਲ ਗਈ ਹੋਵੇ ਉਹਨਾਂ ਨੂੰ, ਜੇ ਇੱਕ ਵਾਰ ਵੀ ਮੀਟਿੰਗ ਕੀਤੀ ਹੋਵੇ।
ਜੀ। ਜੀ।
ਉਹੀ ਮੀਟਿੰਗ ਵਾਲੀ ਸਾਨੂੰ ਇਨਵ- ਸਾਡੇ ਕੋਲ ਰਿਕਾਰਡਿੰਗ ਹੈਗੀਆਂ ਜਿਹਦੇ ਵਿੱਚ ਸਾਨੂੰ ਮੀਟਿੰਗਾਂ ਕਰਨ ਦੀ ਗੱਲ ਕਰ ਰਹੇ ਨੇ। ਸਾਡੇ ਕੋਲ ਮਿਸ ਕਾਲਾਂ ਆਈਆਂ ਹੋਈਆਂ ਉਹਨਾਂ ਦੀਆਂ।
ਜੀ।
ਉਹ ਹਰ ਵਾਰੀ ਤਾਂ ਇਦਾਂ ਦੀ ਗੱਲ ਕਰ ਰਹੇ ਆ।
ਜੀ।
ਤੇ
ਐਂਡ 'ਚ ਇਹਦਾ ਸੋਲੂਸ਼ਨ ਕੀ ਹੈ? ਠੀਕ ਹੈ, ਡਾਈਂਗ ਇੰਡਸਟਰੀ ਦੇ ਤਾਂ ਬਾਈ ਤਰੀਕ ਨੂੰ ਜਿੱਦਾਂ ਆਰਡਰ ਹੈਗੇ ਆ ਜੀ, ਐਜ਼ ਪਰ ਆਰਡਰ ਕਹਿੰਦੇ ਆ ਕਨੈਕਸ਼ਨ ਕੱਟ ਜਾਣਗੇ, ਤੇ ਉਸ ਤੋਂ ਬਾਅਦ ਨੈਕਸਟ ਕੀ ਬੁੱਢਾ ਨਾਲਾ ਬੁੱਢਾ ਦਰਿਆ ਬਣ ਜਾਏਗਾ? ਫਿਰ ਆਪਾਂ ਇਹ ਸੁਪਨਾ ਦੇਖੀਏ ਕਿ ਹੁਣ ਸਾਨੂੰ ਸਾਫ਼ ਪਾਣੀ ਮਿਲੇਗਾ?
ਇੱਕ ਦੇਖੋ, ਸੁਪਨਾ ਤਾਂ ਇਹ ਬਿਲਕੁਲ ਰਿਐਲਿਟੀ ਵੱਲ ਨੂੰ ਵੱਧ ਰਿਹਾ। ਦੂਸਰੀ ਗੱਲ ਇਹ ਕਿ ਜਿਹੜਾ ਆਪਾਂ ਕਹਿੰਦੇ ਸੋਲੂਸ਼ਨ ਕੀ ਹੈ, ਵੈਸੇ ਤਾਂ ਸੋਲੂਸ਼ਨ ਦੇਣਾ ਪੋਲੂਟਰ ਦਾ ਕੰਮ ਹੈ ਤੇ ਫਿਰ ਉਸ ਤੋਂ ਬਾਅਦ ਸੋਲੂਸ਼ਨ ਦੇਣਾ ਸਰਕਾਰ ਦਾ ਕੰਮ ਹੈ ਜਿਹਨੂੰ ਇਲੈਕਟ ਕੀਤਾ।
ਜੀ।
ਪਰ ਜੇ ਉਹ ਦੋਨਾਂ ਤੋਂ ਨਹੀਂ ਹੋ ਰਿਹਾ ਤਾਂ ਸੋਲੂਸ਼ਨ ਦੇ ਵਿੱਚ ਅੱਸੀ ਪਰਸੈਂਟ ਮਸਲਾ ਉੱਥੇ ਹੱਲ ਹੁੰਦਾ ਹੈ ਜਦੋਂ ਤੁਸੀਂ ਇਲੀਗਲ ਕਨੈਕਸ਼ਨ ਕੱਟ ਦਿੰਦੇ ਹੋ। ਤੁਸੀਂ ਇਲੀਗਲ ਕਨੈਕਸ਼ਨ ਕੱਟ ਨਹੀਂ ਰਹੇ ਤੇ ਗੱਲਾਂ ਕਰਦੇ ਹੋ B O D, C O D, ozone technology ਦੀਆਂ। ਉਹ ਉਸ ਵੀਹ ਪਰਸੈਂਟ ਵਾਸਤੇ ਹੈ ਜਿਹੜਾ ਲੀਗਲ ਹੈ, ਜਿਹਨੂੰ ਅਸੀਂ ਬਾਅਦ ਚੋਂ ਟੈਕਨੋਲੋਜੀ ਨਾਲ ਠੀਕ ਕਰਨਾ ਹੈ। ਜਿਹੜਾ ਅੱਸੀ ਪਰਸੈਂਟ ਨਜਾਇਜ਼ ਹੈ, ਇਲੀਗਲ ਹੈ, ਗੈਰ ਕਾਨੂੰਨੀ ਹੈ, ਉਹਨੂੰ ਕੱਟਣਾ ਬਿਲਕੁਲ ਜ਼ਰੂਰੀ ਹੈ। ਉਹਨਾਂ ਦੇ ਬਿਜਲੀ ਦੇ ਕਨੈਕਸ਼ਨ, ਉਹਨਾਂ ਦੇ ਸੀਵਰੇਜ ਦੇ ਕਨੈਕਸ਼ਨ ਕੱਟਣੇ ਚਾਹੀਦੇ।
ਸਿੱਧਾ ਸਿੱਧਾ ਕਹਿ ਰਹੇ ਹੋ ਸੀਟੀਪੀ ਦੇ ਕਨੈਕਸ਼ਨ ਕੱਟਣਾ ਇਸ ਟਾਈਮ ਸਭ ਤੋਂ ਪਹਿਲਾਂ ਜ਼ਰੂਰੀ ਹੈ?
ਇਹ ਮੈਂ ਨਹੀਂ ਕਹਿ ਰਿਹਾ, ਇਹ ਐਨਜੀਟੀ ਦੇ ਵਿੱਚ ਹੁਕਮ ਹੋ ਚੁੱਕੇ ਹੈ।
ਨਹੀਂ, ਨਹੀਂ, ਤੁਸੀਂ illegal ਕਿਹਾ ਨਾ, ਮੈਂ ਤਾਂ
ਔਰ ਇਲੀਗਲ ਦੇ ਵਿੱਚ ਸਾਰੇ ਇਲੀਗਲ, ਇਲੀਗਲ ਦੇ ਵਿੱਚ ਸਾਰੇ
ਜਿਹੜੇ ਬੁੱਢੇ ਦਰਿਆ 'ਚ ਪਾ ਰਹੇ ਆ, ਜਿਹੜੇ ਬੁੱਢੇ ਦਰਿਆ 'ਚ ਪਾ ਰਹੇ ਆ, ਉਹ ਸਾਰੇ ਇਲੀਗਲ ਨੇ, ਉਹ ਸਾਰੇ ਬੰਦ ਹੋਣੇ ਚਾਹੀਦੇ ਆ।
ਫਿਰ ਚਾਹੇ ਉਹ ਡੈਰੀ ਹੈ, ਚਾਹੇ ਕੋਈ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ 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 ਇਹ ਲੜਾਈ ਸਾਰਿਆਂ ਦੇ ਨਾਲ ਆ, ਸਾਡੀ ਸਾਂਝੀ ਲੜਾਈ ਹੈ, ਬਿਲਕੁਲ।
ਇਲੈਕਟ੍ਰੋਪਲੇਟਿੰਗ ਦੇ ਇਲੀਗਲ ਸੀਵਰੇਜ ਦੇ ਵਿੱਚ ਪਾਏ ਜਾ ਰਹੇ ਆ, ਜਿਹੜੇ ਐਸਟੀਪੀ ਦੇ ਵਿੱਚ ਆ ਰਿਹਾ ਪਾਣੀ, ਉਹ ਬਿਲਕੁਲ ਇਲੀਗਲ ਹੈ, ਉਹ ਵੀ ਚੋਰੀ ਹੈ।
ਜੀ।
ਇਹਨਾਂ ਦੀ ਤਾਂ ਸੀਨਾ ਚੋਰੀ ਹੈ ਕਿ ਇਹ ਕਹਿੰਦੇ ਅਸੀਂ ਪਾਵਾਂਗੇ ਵੀ ਤੇ ਕਰ ਲਓ ਜੋ ਕਰਨਾ ਹੈ।
ਜੀ।
ਤਾਂ ਸਾਰਿਆਂ ਨੂੰ ਟੱਕ- ਜਿਹੜਾ ਹੈ ਉਹ
ਸਰ, ਐਮਐਲਏ ਗੁਰਪ੍ਰੀਤ ਗੋਗੀ ਨੇ ਵੀ ਕਦਮ ਚੱਕਿਆ ਸੀ, ਤੁਹਾਡੇ ਤੋਂ ਇੰਸਪਾਇਰ ਹੋ ਕੇ ਚੱਕਿਆ ਜਾਂ ਕਿੱਦਾਂ ਚੱਕਿਆ? ਉਹਨੇ ਤਾਂ ਨੀਂਹ ਪੱਥਰ ਵੀ ਤੋੜਿਆ, ਮਾਮਲਾ ਬਹੁਤ ਦੂਰ ਤੱਕ ਗਿਆ, ਅ, ਪਰ ਉਸ ਉਹ ਤੁਹਾਡੇ ਨਾਲ ਨਹੀਂ ਜੁੜੇ ਜਾਂ ਤੁਸੀਂ ਉਹਨਾਂ ਨਾਲ ਨਹੀਂ ਜੁੜੇ, ਮਤਲਬ ਉਹਦੇ ਵਿੱਚ ਕੀ ਫਰਕ ਰਹਿ ਗਿਆ?
ਦੇਖੋ, ਗੁਰਪ੍ਰੀਤ ਗੋਗੀ ਜੀ ਨੇ ਜਿੰਨਾ ਵੀ ਕੀਤਾ, ਇਸ ਮੁੱਦੇ ਨੂੰ ਹਾਈਲਾਈਟ ਕੀਤਾ, ਉਹ ਚੰਗੀ ਗੱਲ ਆ, ਉਹਨਾਂ ਨੇ ਉਭਾਰ ਦਿੱਤਾ ਲੋਕਾਂ ਦੇ ਮੂਹਰੇ। ਪਰ ਗੁਰਪ੍ਰੀਤ ਗੋਗੀ ਜੀ ਇਸ ਪੂਰੀ ਲੜਾਈ ਦੇ ਵਿੱਚ ਡਾਈਂਗ ਵਾਲਿਆਂ ਦੇ ਨਾਲ ਉਹਨਾਂ ਦੀ ਉਂਗਲ ਫੜ ਕੇ ਨਜ਼ਰ ਆਏ। ਇਸ ਕਰਕੇ ਸਾਡੇ ਨਾਲ ਰਾਬਤਾ ਰੱਖਣ ਦਾ ਮਤਲਬ ਹੀ ਕੋਈ ਨਹੀਂ।
ਜਿੰਨੀ ਵਾਰੀ ਉਹ ਡੀਸੀ ਦਫ਼ਤਰ ਭੱਜ ਕੇ ਗਏ, ਜਿੰਨੀ ਵਾਰੀ ਡੀਸੀ ਦਫ਼ਤਰ ਚੋਂ ਨਿਕਲੇ, ਉਹਨਾਂ ਦੇ ਨਾਲ ਕਦੇ ਵੀ ਐਕਟਿਵਿਸਟ ਨਹੀਂ ਸੀ, ਉਹਨਾਂ ਦੇ ਨਾਲ ਉੱਨ ਰੰਗਣੇ ਸੀ।
ਜੀ
ਦੂਸਰੀ ਗੱਲ, ਬੜੀ ਇੱਕ ਚਲਾਕੀ ਖੇਡੀ ਗਈ। ਉਹ ਸਰਕਾਰ 'ਚ ਨੇ, ਐਮਐਲਏ ਆ, ਰੌਲਾ ਪਾਇਆ, ਨਹੀਂ ਜੀ ਨਹੀਂ, ਇਹ ਤਾਂ ਕਰਪਸ਼ਨ ਦਾ ਮਾਮਲਾ ਹੈ। ਉਹ ਬਈ ਤੁਸੀਂ ਐਮਐਲਏ ਹੋ, ਟੰਗ ਦਿਓ, ਤੁਹਾਡੀਆਂ ਲੱਤਾਂ ਨਹੀਂ ਭਾਰ ਚੱਲਦੀਆਂ। ਅੱਜ ਤੱਕ ਕਿਹੜੀ ਕਰਪਸ਼ਨ 'ਚ ਅਫਸਰ ਚੰਗੇ ਟੰਗਿਆ ਤੁਸੀਂ? ਅਸੀਂ ਤਾਂ ਲੜਾਈ ਕਤਲ ਦੀ ਲੜਦੇ ਹਾਂ, ਤੁਸੀਂ ਕਹਿੰਦੇ ਹੋ ਵੀ ਨਹੀਂ, ਕਤਲ ਦੀ ਛੱਡ ਕੇ ਕਰਪਸ਼ਨ ਦੀ ਲੜੋ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ welcome ਕਰਾਂਗੇ, ਧੰਨਵਾਦ ਕਰਾਂਗੇ, ਚੱਲ ਕੇ ਗੋਗੀ ਜੀ ਕੋ ਜਾਵਾਂਗੇ। ਜਿੱਦਣ ਇੱਕ ਬੰਦਾ ਵੀ ਟੰਗਿਆ, ਅਸੀਂ ਜਾਵਾਂਗੇ। ਪਰ ਜਦੋਂ ਕੀਤਾ ਹੀ ਕੁਝ ਨਹੀਂ, ਇਕੱਲਾ ਹੀ ਰੌਲਾ ਪਾਉਣਾ, ਫਿਰ ਉਹ ਗੱਲਾਂ ਨਹੀਂ ਬਣਦੀਆਂ।
ਬਿਲਕੁਲ ਠੀਕ ਹੈ ਸਰ, ਐਂਡ 'ਚ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਐਂਡ 'ਚ ਬਸ ਇਹੀ ਕਹਿਣਾ ਚਾਹਾਂਗੇ ਕਿ ਇਸ ਮਸਲੇ ਦਾ ਹੁਣ ਟਾਈਮ ਆ ਗਿਆ ਕਿ ਹੱਲ ਹੋਵੇ। ਜੇ ਸਰਕਾਰ ਡਾਈਵਰਟ ਕਰਨ ਦੀ ਕੋਸ਼ਿਸ਼ ਕਰੇਗੀ, ਹੁਣ ਡਾਈਵਰਟ ਨਹੀਂ ਹੋਣੀ।
ਜਨਤਾ ਨੂੰ ਕੀ ਅਪੀਲ ਕਰੋ?
ਸਰਕਾਰ ਨੇ ਪੂਰੀ ਵਾਹ ਲਾ ਲਈ, ਨਹੀਂ ਹੋਈ ਡਾਈਵਰਟ। ਜਨਤਾ ਨੂੰ ਇਹੀ ਬੇਨਤੀ ਹੈ ਕਿ ਇਹ ਸਰਕਾਰ ਤੋਂ ਇਕੱਲੇ ਮਸਲਾ ਹੱਲ ਨਹੀਂ ਹੋਣਾ, ਲੋਕਾਂ ਨੂੰ ਸਰਕਾਰ ਦੇ ਨਾਲ ਲੱਗਣਾ ਪੈਣਾ। ਭਗਵੰਤ ਮਾਨ ਦੀ ਦੀਆਂ ਲੱਤਾਂ ਇਸ ਮਸਲੇ ਤੇ ਭਾਰ ਨਹੀਂ ਚੱਲਦੀਆਂ ਤੇ ਲੋਕਾਂ ਨੂੰ ਸਪੋਰਟ ਲਾਣੀ ਪੈਣੀ ਹੈ। ਸਾਰੇ ਪੰਜਾਬ ਨੂੰ ਜਿਹੜਾ ਅਸੀਂ ਕਾਲ ਦਿੱਤੀ ਹੈ ਇੱਕ ਜਨਵਰੀ ਤੋਂ ਮਾ ਅਪ੍ਰੈਲ ਤੱਕ ਦੀ, ਉਹਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਸਰਕਾਰ ਦਾ ਵੀ ਥੋੜ੍ਹਾ ਹੌਸਲਾ ਬਣੇ ਕਿ ਉਹ ਵੀ ਜਿਹੜਾ ਪੋਲਿਊਟਰ ਦੇ ਨਾਲ ਟਕਰਾ ਸਕੇ, ਜਿਹੜਾ ਇਹ ਕਹਿੰਦੇ ਹੁੰਦੇ ਸੀ ਪਰ ਕਰ ਨਹੀਂ ਪਾਏ। ਅਸੀਂ ਇਹਨਾਂ ਨੂੰ ਇਹਨਾਂ ਦੇ ਪ੍ਰੋਮਿਸਸ ਡਿਲੀਵਰ ਡਿਲੀਵਰ ਕਰਨ 'ਚ ਹੈਲਪ ਕਰਾਂਗੇ।
ਜੀ, ਇੱਕ ਜਨਵਰੀ ਤੋਂ ਫਿਰ ਇਹ ਮੁਹਿੰਮ ਕਿੱਥੋਂ ਸ਼ੁਰੂ ਹੋਏਗੀ?
ਇਹ ਪਲਾਨ ਕਰਦੇ ਹਾਂ ਜੀ ਸਾਰਾ ਕੁਝ।
ਇਹ ਹਜੇ ਪਲੈਨਿੰਗ ਹੈ, ਪਰ ਇੱਕ ਜਨਵਰੀ ਤੋਂ ਮੁਹਿੰਮ ਸ਼ੁਰੂ ਹੋ
ਹਾਂਜੀ ਹਾਂਜੀ
ਇਹ ਇੱਕ ਜਨਵਰੀ ਤੋਂ ਸ਼ੁਰੂ ਹੋਊਗੀ।
ਜਾਏਗੀ।
ਵਿਸਾਖੀ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੀ ਕਾਨਫਰੰਸ ਜਿਹੜੀ ਆ ਕਾਲੇ ਪਾਣੀ ਦੇ ਮੋਰਚੇ ਵੱਲੋਂ ਕੀਤੀ ਜਾਊਗੀ।
ਧੰਨਵਾਦ ਜੀ, thank you.
Thank you.
So
thank you.
Thank you.
ਦੋਸਤੋ, ਇਹ ਸੀਗੇ ਸਾਡੇ ਨਾਲ ਕਾਲੇ ਪਾਣੀ ਮੋਰਚਾ ਵਾਲੇ ਟੀਮ, ਜਿਨ੍ਹਾਂ ਨਾਲ ਅਸੀਂ ਹਰ ਤਰ੍ਹਾਂ ਦੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਇੰਡਸਟਰੀ ਦੇ ਹੱਕ ਦੇ ਵੀ ਔਰ ਇੰਡਸਟਰੀ ਦੇ ਕੁਐਸਚਨ ਵੀ, ਬੁੱਢੇ ਨਾਲੇ ਦੇ ਵੀ, ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ, ਐਨਜੀਟੀ ਦੇ। ਸੋ ਜੋ ਉਹਨਾਂ ਨੇ ਕਿਹਾ ਤੁਹਾਡੇ ਸਾਹਮਣੇ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।